तारे तारे सारे भकीर पढ़े-लिखे लोग भी हमले हैं जैसे सारे क्या और सारा पीना है आह सेम बड़ा की कहना दस साल को देखेंगे ना की सेम बड़ा और सही कलर नहीं अभी अपना दर्जा भी इतना परोस इंदारको तो उनसे अपनी कर नाइस साइंस दिखाओ तो मैं चलता हूँ कलर ऐसे हैं तब तो शुरू वही अप्रैल 30 नजानदा 2 अप्रैल आवन वाला है 24 वाला सारण वाला लाइसेंस कितने पूछ से है नहीं लगा है है ऑनलाइन बता नहीं को उठ से तेरा बात कराओ चलो आप दशो करों का थारा कल कौन लाले आलू दिखाले आलू

परफाक्टर बोल है ए आई गेनिंग अ प्रैक्टिकल टास्क फंड इवैल्यूएटर मतलब कीबोर्ड इवैल्यूएटर टास्क फंड नहीं नहीं आप इवैल्यूएटर और इवैल्यूएटर की टेस्ट की कौन बनती है गैस भी फोर कितना 1 प्लस 1 का तो हो गए 2 हो गया ਸੋ ਪੱਤਰੀ ਤੋਂ ਕਿ ਮੈਂ ਤੁਹਾਨੂੰ ਪੁੱਛ ਰਿਹਾ ਤੁਹਾਨੂੰ ਦਸਤਖਤ ਕਰ ਰਹੀ ਹੈ ਹੋਰਿਆ ਜੀ ਹਾਂ ਹੋਰਿਆ ਜੀ ਕਦੋਂ ਕਿਹੜੇ ਮਹੀਨੇ ਚ ਨਹੀਂ ਨਹੀਂ ਆਕਰ ਨਹੀਂ ਨਾ 20 ਜਨਵਰੀ ਜਨਵਰੀ 24 2024 ਹਾਂ ਇਹ ਸਾਇਰ ਹੋਵੇ ਹੋਰਿਆ ਸਤ ਸਤ ਸੋ ਹੈਜਮੀ ਕੈ ਸੁਧਨ ਕੋ ਲਈ ਸਹੀ ਹੈਗੀ ਤੇ ਇਹਨੂੰ ਡਿਸਟਰਾਏ ਕਰਾਂਗੇ ਹਾਂ ਲੇਟ ਤੋਂ ਬਾਅਦ ਚੱਲ ਜੀ ਹਾਂਜੀ ਹਾਂਜੀ ਡਾਕਟਰ ਸਾਹਿਬ ਅੱਜ ਤੁਸੀਂ ਇੱਥੇ ਜਿਹੜੀ ਨਵਾਂ ਕੋਰਟ ਬਣਿਆ ਹੈ ਵਧੀਆ ਕੰਟਿਨ ਹੈ ਜਿੱਥੇ ਵੱਡੇ ਵੱਡੇ ਪੜੇ ਲਿਖੇ ਬੰਦੇ ਆਉਂਦੇ ਆ ਡੇਲੀ ਕੀ ਦੇਖਿਆ ਇੱਥੇ ਤੁਸੀਂ ਤੋਂ ਦੇਖਿਆ ਆ ਨਿਊ ਕੋਰਟ ਕੰਪਲੈਕਸ ਵਿੱਚ ਖੜੇ ਆ ਕੰਟਿਨ ਹੈ ਇਹਨਾਂ ਦੀ ਜਿੱਥੋਂ ਸਾਰੇ ਲੋਕ ਰਿਫਰੈਸ਼ਮੈਂਟ ਲੈਂਦੇ ਆ ਹੋਰ ਚਾਹ ਪਾਣੀ ਸਮੋਸੇ ਹੱਥੀਂ ਖਾਂਦੇ ਅੱਜ ਵਿਚਾਰ ਸੀ ਕਿ ਇਹ ਚੰਚੇ ਕਿਉਂਕਿ ਬਹੁਤ ਸਾਰੇ ਵਕੀਲ ਦੋਸਤ ਹੋਰ ਸਭ ਨੇ ਕੈਸੀ ਵੀ ਕੰਟਿਨ ਦੀ ਚੈਕਿੰਗ ਕਿਉਂ ਨਹੀਂ ਤੁਸੀਂ ਕਰਦੇ ਤੋਂ ਪਿੱਛੋਂ ਡਾਇਰੈਕਸ਼ਨ ਵੀ ਸਰਕਾਰ ਦੀ ਆਈਆਂ ਜਿਹੜੇ ਕੰਟਿਨ ਆ ਉਹਨਾਂ ਦੀ ਸੈਂਪਲਿੰਗ ਵੀ ਕੀਤੀ ਜਾਏ ਔਰ ਉੱਥੇ ਇਨਸਪੈਕਸ਼ਨ ਕੀਤੀ ਉਹਦੇ ਤਹਤ ਮੈਂ ਮੇਰੀ ਫੂਡ ਸੇਫਟੀ ਟੀਮ ਦੇ ਸਾਰੇ ਮੈਂਬਰ ਵਿਵੇਕ ਕੁਮਾਰ ਜੀ, ਰਾਮ ਲਵਾਇਆ ਜੀ ਸਾਰੇ ਆਏ ਆ ਤੇ ਜਦੋਂ ਇਹ ਕੈਂਟੀਨ ਚ ਵਿਜ਼ਿਟ ਕੀਤਾ ਤੇ ਕੋਈ ਫੂਡ ਸੇਫਟੀ ਗਾਇਰਡ ਨਹੀਂ ਫਾਲੋ ਕੀਤੇ ਹੋਣਾ ਕਿਸੇ ਨੇ ਕੋਈ ਕੈਪ ਨਹੀਂ ਝਾਲਾ ਕੇ ਰੋਜ਼ ਵੀਡੀਓ ਵਾਇਰਲ ਹੁੰਦੀ ਆ ਅਸੀਂ ਲੋਕਾਂ ਨੂੰ ਕਹੀਗਾ ਤੇ ਅਸੀਂ ਪਹੁੰਚੀਏ ਫੇਰ ਕਹੀਏ ਠੀਕ ਕਰਾਉਣਾ ਉਤੋਂ ਪਹਿਲਾਂ ਹੀ ਠੀਕ ਕਰ ਲਓ ਅਵੇਅਰਨੈਸ ਤਾਂ ਅੱਜ ਕੱਲ ਸਾਰਿਆਂ ਨੂੰ ਆ ਰਹੀ ਹੈ ਔਰ ਮੈਨੂੰ ਲੱਗਦਾ ਕਿ ਸ਼ਾਇਦ ਕਿਤੇ ਨਾ ਕਿਤੇ ਇਹਨਾਂ ਨੂੰ ਅਸੀਂ ਵਾਰ-ਵਾਰ ਕਹਿੰਨੇ ਕਸਟਮਰ ਜਿਹੜਾ ਖਾਂਦਾ ਆ ਓਏ ਇਹਨਾਂ ਦੇ ਪੁਆਇੰਟ ਰੀਜ ਕਰੇ ਬਖਸ਼ਪ ਚੰਦਰ ਦੇਖੇ ਕਿਚਨ ਵਿੱਚ ਵੀ ਤੁਸੀਂ ਆ ਰਹੇ ਕੋਈ ਧਿਆਨ ਹੀ ਨਹੀਂ ਰੱਖ ਰਹੇ ਅਸੀਂ ਦੇਖਿਆ ਡਸਟਬਨ ਜਿਹੜੇ ਆ ਉਹ ਬੜੀ ਗੰਦੀ ਹਾਲਤ ਚ ਖੁੱਲਾ ਹੈ ਔਰ ਆ ਕੋਈ ਜਿਹੜੀ ਸੌਸ ਜਿਹੜੀ ਬਿਲਕੁਲ ਅਨ ਹਾਈਜਨਿਕ ਹੈ ਦੇਖਣ ਤੋਂ ਹੀ ਲੱਗ ਰਹੀ ਹੁੰਦੀ ਐ ਐਕਸਪਾਇਰੀ ਜਿਹੜੀ ਆ ਸੌਸ ਵੀ ਮਿਲੀ ਐ ਸਾਨੂੰ ਜਿਹੜੀ ਮਈ 2023 ایکسپਾਇਰ ہو چکی 23 22 بھی سی سال ایک ڈیٹ سی اور بھی ایکسپائری سی سਾਨੂੰ ملی ہے سو دیکھ દેنی ہے کہ ਧਿਆਨ ਦੇ ਦੇ ਸਭ ਤੋਂ ਵੱਡੀ ਪੁਤਾਹੀ ਕੀ ਹੈ ਤੇ ਨਾ ਬੰਦਿਆ ਕੋਈ ਫੂਡ ਸੇਫਟੀ ਦਾ ਲਾਇਸੈਂਸ ਨਹੀਂ ਹੈ ਜਦ ਕਿ ਐਕਟ ਕਹਿੰਦਾ ਤੇ ਕੋਈ ਚੀਜ਼ ਫॉर ਸੇਲ ਫॉर ਹਿਊਮਨ ਕੰਜ਼ਮਪਸ਼ਨ ਹੋਵੇ ਜੋ ਜਿੰਨਾ ਚਿਰ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਬਣਦੀ ਕੈਟਾਗਰੀ ਦਾ ਨਹੀਂ ਲੈਂਦਾ ਉਹ ਨਹੀਂ ਫੂਡ ਦਾ ਕੰਮ ਕਰੇ ਵੀ ਸਕਦਾ ਸਰ ਤੋਂ ਨੂੰ ਇਦਾਂ ਹੀ ਲੱਗਦਾ ਸਭ ਤੋਂ ਵੱਧ ਪੜੇ ਲਿਖੇ ਜੱਜੇ ਜਿੱਥੇ ਸਭ ਤੋਂ ਵੱਧ ਲੋਕਾਂ ਨੂੰ ਇਨਸਾਫ ਆ ਉਸ ਇਨਸਾਫ ਦੇ ਮੰਦਰ ਵਿੱਚ ਹੀ ਗੰਦ ਖੜਾਇਆ ਜਾ ਰਿਹਾ ਹਾਂ ਜਿੰਮੇਵਾਰੀ ਵੱਧ ਜਾਂਦੀ ਹੈ ਜਿੱਥੇ ਸਾਰੇ ਆਉਂਦੇ ਆ ਮੇਰਾ ਖਿਆਲ ਹੈ ਕਸਟਮਰ ਬੜਾ ਅਵੇਅਰ ਆ ਬਹੁਤ ਪੜੇ ਲਿਖੇ ਆ ਸਾਰੇ ਔਰ ਮੇਰਾ ਕਹਿਲਾ ਪਈ ਜਿਹੜੇ ਕਿਉਂਕਿ ਜਿਨ੍ਹਾਂ ਨੇ ਕੰਪਲੇਂਟ ਕੀਤੀ ਆ ਨਾ ਜੀ ਉਹਨਾਂ ਨੇ ਕੁਝ ਨਾ ਕੁਝ ਦੇਖਿਆ ਤਾਂ ਹੀ ਸਾਨੂੰ ਕੰਪਲੇਂਟ ਕੀਤੀ ਨਾ ਕਿਉਂਕਿ ਸਾਡੀ ਤਾਂ ਰਿਸਪੌਂਸਿਬਿਲਟੀ ਆ ਫ ਸਾਂਤਾ ਜ਼ਿਲ੍ਹੇ ਦੀ ਜ਼ਿੰਮੇਵਾਰੀ ਹੈ ਸਾਰੀ ਸਾਡੀ ਟੀਮ ਆਈ ਆ ਅਸੀਂ ਜਿਹੜੇ ਪੈਰਾਮੀਟਰ ਹੈ ਫੂਡ ਸੇਫਟੀ ਸਟੈਂਡਰਡ ਅਥਾਰਟੀ ਆਫ ਇੰਡੀਆ ਦੇ ਉਹ ਸਾਰੇ ਦੇਖਾਂਗੇ ਫਾਲੋ ਕੀਤੇ ਕਿ ਨਹੀਂ ਕੀਤੇ ਔਰ ਇਹਨਾਂ ਨੂੰ ਅੱਜ ਇੰਪਰੂਵਮੈਂਟ ਨੋਟਸ ਦੇ ਚੱਲਨੇ ਆ ਹਾਂ ਕੁਲਦੀਪ ਕੁਮਾਰ ਜੀ ਆ ਜਿਹੜੇ ਮੈਨੇਜਰ ਆ ਉਹਰੇ ਆ ਜਾਓ ਇਹਨਾਂ ਨੂੰ ਫੂਡ ਸੇਫਟੀ ਦਾ ਇਜੇਤਾ ਔਰ ਇਹ ਚੀਜ਼ਾਂ ਕੱਲ ਤੋਂ ਜੇ ਨਹੀਂ ਪੱਕਾ ਲੜਦੀਆਂ ਤਾਂ ਲੀਗਲ ਕਾਰਵਾਈ ਹੋਵੇਗੀ ਲੀਗਲ ਕਾਰਵਾਈ ਵਿੱਚ ਲੀਗਲ ਸੈਂਪਲ ਲਾਵਗੇ ਅਨ ਹਾਈ ਜੀ ਤੱਕਾਂ ਕੱਟਾਂਗੇ ਇਹਨਾਂ ਦਾ ਸਾਰਾ ਅਨ ਹਾਈ ਅਨਹਿਤ ਇਹ ਬਸਤਾਂ ਕਰਦੇ ਜਿੰਨੇ 11 12 ਜਿੰਨੇ ਫੂਡ ਵਾਲੇ ਸੀਗੇ ਉੱਥੇ ਆਊਟਲੈਟ ਐਫ ਵੀਓ ਬਣਿਓ ਚਾਹ ਭੋਖੇ ਸੀ ਚਾਹ ਬੜੀ ਕੰਡੀਸ਼ਨ ਸੀ ਹੈਰਾਨੀ ਦੀ ਗੱਲ ਸੀ ਬਸ ਸਟੈਂਡ ਤੇ ਕਿਸੇ ਕੋਲ ਵੀ ਲਾਇਸੈਂਸ ਰਜਿਸਟ੍ਰੇਸ਼ਨ ਬਣਦਾ ਨਹੀਂ ਸੀ ਔਰ ਆਹ ਕੋਟ ਕੰਪਲੈਕਸ ਦੇਖਿਆ ਇਹਦੇ ਕੋਈ ਰਜਿਸਟ੍ਰੇਸ਼ਨ ਨਹੀਂ ਹੈਗਾ ਔਰ ਜਦੋਂ ਇੱਕ ਹੋਰ ਕੰਟੇਨ ਵਿੱਚ ਵਿਜ਼ਿਟ ਕੀਤਾ ਸੀਗਾ ਉੱਥੇ ਵੀ ਹੈ ਨਹੀਂ ਆਈ ਵੀ ਐਮ ਹਸਪੀਟਲ ਕੋਲ ਕੋਈ ਰਜਿਸਟ੍ਰੇਸ਼ਨ ਸੀਗੀ ਜਦ ਕੋ ਲਾਇਸੈਂਸ ਲੈਣਾ ਬਣਦਾ ਸੀਗਾ ਰਜਿਸਟ੍ਰੇਸ਼ਨ ਤੇ ਇੱਕ ਰੀਡੀ ਵਾਸਤੇ ਛੋਟੀ ਜਿਹੀ ਕਾਟੇ ਜਿਹਦੇ 2.500 ਰੁਪਏ ਸੇ ਲੱਦੇ ਨੇ ਸੋ ਮੈਨੂੰ ਲੱਗਦਾ ਵੀ ਪਤਾ ਨਹੀਂ ਇੰਨਾ ਫੂਡ ਸੇਫਟੀ ਦੇ ਨਿਯਮਾਂ ਨੂੰ ਇੰਨਾ ਹਲਕੇ ਤੌਰ ਤੇ ਕਿਉਂ ਲਿੰਦੇ ਲੋਕੀ ਫਿਰ ਅਗਲਾ ਪੰਜਾਬ ਸਾਡਾ ਕਿੱਦਾਂ ਬਣ ਜਾਊਗਾ ਕਿੱਦਾਂ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਹੋਊਗਾ ਗੱਲਾਂ ਵਿਦੇਸ਼ਾਂ ਦੀਆਂ ਕਰਦੇ ਔਰ ਹੈਰਾਨੀ ਦੀ ਗੱਲ ਹੈ ਜਿਹੜੇ ਬੰਦੇ ਬਿਜ਼ਨਸ 'ਚ ਇਨਵੋਲਵ ਹੈ ਉਹ ਵੀ ਕਿਤੇ ਨਾ ਕਿਤੇ ਕਿੰਤੂ ਪ੍ਰੰਤੂ ਕਰਦੇ ਆ ਕੋਈ ਜੀ ਵਿਦੇਸ਼ਾਂ 'ਚ ਉਹ ਹੁੰਦਾ ਫੂਡ ਸੇਫਟੀ ਨਿਯਮ ਐਦਾਂ ਹੁੰਦੇ ਯਾਰ ਕੌਣ ਆ ਜਿਹਨੇ ਫਾਲੋ ਕਰਨੇ ਆ ਆਪਾਂ ਹੀ ਕਰਨੇ ਆ ਨਾ ਆਪਾਂ ਇਹ ਦੇਸ਼ ਨੂੰ ਥੋੜਾ ਬਣਾ ਲਈਏ ਫਿਰ ਆਪਾਂ ਫੋਲੋ ਕਰ ਲਈਏ ਨਿਯਮ ਨਿਯਮ ਸਾਡੇ ਵੀ ਹੈਗੇ ਨਿਯਮ ਹੁੰਦਾ ਤੇ ਵੀ ਹੈਗੇ ਸੋ ਮੈਂ ਕਹਿੰਦਾ ਢਿੱਲ ਮੱਠ ਨਹੀਂ ਚਾਹੀਦੀ ਪਰ ਪਤਾ ਨਹੀਂ ਕਿਉਂ ਐਦਾ ਠੀਠਾ ਵਾਲਾ ਰਵਈਆ ਖੋਆ ਨਿਕਾ